all2news ਦੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਤੁਹਾਨੂੰ ਪਤਾ ਹੀ ਹੈ ਕਿ dera baba nanak ਦੀ ਜ਼ਮੀਨ ਅਤੇ ਬਹੁਤ ਸਾਰੇ ਘਰ ਲਾਲ ਲਕੀਰ ਦੇ ਅੰਦਰ ਪੈਂਦੇ ਹਨ, ਤਾਂ ਤੁਹਾਡੇ ਸਾਰਿਆਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਕਿ dera baba nanak ਤੇ ਬਾਕੀ ਪੰਜਾਬ ਦੀ ਲਾਲ ਲਕੀਰ ਤੇ ਰਹਿੰਦੇ ਲੋਕਾਂ ਲਈ ਬੜੀ ਵੱਡੀ ਖੁਸ਼ਖਬਰੀ ਆ ਰਹੀ ਹੈ ਕਿ ਉਹ ਹੁਣ ਘਰ ਦੇ ਅਸਲੀ ਮਾਲਕ ਬਣਨ ਜਾ ਰਹੇ ਨੇ। ਪੰਜਾਬ ਸਰਕਾਰ ਵੱਲੋਂ ਨਵੀਂ ਸਕੀਮ ਮੇਰਾ ਘਰ ਮੇਰੇ ਨਾਮ ਤਹਿਤ ਸੂਬੇ ਭਰ ਦੇ ਪਿੰਡਾਂ ਦੇ ਵਿੱਚ ਡਰੋਨ ਦੇ ਨਾਲ ਮੈਪਿੰਗ ਕਰਕੇ ਲਾਲ ਲਕੀਰ ਦੇ ਅੰਦਰ ਰਹਿੰਦੇ ਲੋਕਾਂ ਨੂੰ ਘਰ ਤੇ ਜ਼ਮੀਨ ਦੀ ਮਾਲਕੀਅਤ ਦਿੱਤੀ ਜਾਵੇਗੀ। ਇਸ ਦੀ ਸ਼ੁਰੂਆਤ ਨਾਭਾ ਬਲਾਕ ਦੇ ਪਿੰਡ ਅਚਲ ਤੋਂ ਕੀਤੀ ਗਈ ਹੈ। ਆਮ ਆਦਮੀ ਪਾਰਟੀ ਦੇ ਵਿਧਾਇਕ ਦੇਵ ਮਾਨ ਵੱਲੋਂ ਡਰੋਨ ਚਲਵਾ ਕੇ ਰੈਵਨਿਊ ਵਿਭਾਗ ਨੂੰ ਇਹ ਕੰਮ ਸੌਂਪਿਆ ਗਿਆ ਤੇ ਇਸ ਦੀ ਸ਼ੁਰੂਆਤ ਕੀਤੀ ਗਈ। ਦੇਵ ਮਾਨ ਨੇ ਕਿਹਾ ਕਿ ਇਸ ਦੇ ਨਾਲ ਜਿੱਥੇ ਪਿੰਡ ਦੇ ਲੋਕਾਂ ਨੂੰ ਲਾਲ ਲਕੀਰ ਦੀ ਮਾਲਕੀਅਤ ਮਿਲੇਗੀ, ਉੱਥੇ ਹੀ ਹੁਣ ਉਹ ਆਪਣੀਆਂ ਜ਼ਮੀਨਾਂ ਤੇ ਘਰਾਂ ਤੇ ਲੋਨ ਵੀ ਲੈ ਸਕਣਗੇ ਤੇ ਜਲਦ ਹੀ ਪੂਰੇ ਪੰਜਾਬ ਸੂਬੇ ਦੇ ਵਿੱਚ ਇਹ ਕੰਮ ਪੂਰਾ ਕਰ ਲਿਆ ਜਾਵੇਗਾ। ਇਹ ਜ਼ਿਕਰਯੋਗ ਹੈ ਕਿ ਲਾਲ ਲਕੀਰ ਦੇ ਅੰਦਰ ਜੋ ਜ਼ਮੀਨਾਂ ਤੇ ਘਰ ਆਉਂਦੇ ਸਨ, ਉਹਨਾਂ ਉੱਤੇ ਲੋਨ ਨਹੀਂ ਮਿਲ ਰਿਹਾ ਸੀ ਤੇ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਜਿਵੇਂ ਲੜਾਈ ਝਗੜੇ ਵੀ ਹੁੰਦੇ ਸਨ ਜਦੋਂ ਵੀ ਕੋਈ ਕੰਸਟਰਕਸ਼ਨ ਕੀਤੀ ਜਾਂਦੀ ਸੀ। ਆਓ ਦੇਖਦੇ ਹਾਂ all2news ਦੀ ਵਿਸ਼ੇਸ਼ ਰਿਪੋਰਟ।
ਬਹੁਤ ਵਧੀਆ ਜੀ। ਜਿਹੜਾ ਹੁਣ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਆਪਣੇ ਲਾਲ ਲਕੀਰ ਤੋਂ ਅੰਦਰ ਜਿਹੜੇ ਮਕਾਨ ਹੁੰਦੇ ਸੀ ਅਤੇ ਉਹਨਾਂ ਦੀਆਂ ਵਾਰ-ਵਾਰ ਸ਼ਿਕਾਇਤਾਂ ਹੁੰਦੀਆਂ ਤੇ ਵੀ ਅਸੀਂ ਆਪਣੀ ਪ੍ਰੋਪਰਟੀ 'ਤੇ ਕੋਈ ਲੋਨ ਨਹੀਂ ਲੈ ਸਕਦੇ, ਕੋਈ ਗਰੀਬ ਬੰਦਾ ਆਉਂਦਾ ਸੀ, ਜ਼ਰੂਰਤ ਹੁੰਦੀ ਸੀ। ਅਤੇ ਜਿਹੜਾ ਹੁਣ ਮਸਲਾ ਉਹ ਸਰਕਾਰ ਨੇ ਪਹਿਲ ਦੇ ਆਧਾਰ 'ਤੇ ਹੱਲ ਕਰ ਰਹੀ ਆ ਅਤੇ ਸਾਡੇ ਪਿੰਡ ਅੱਜ ਇੱਥੋਂ ਸਟਾਰਟ ਕੀਤਾ ਕੰਮ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਆ। ਸਾਡੇ MLA ਸਾਹਿਬ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਅਤੇ ਸਾਰਾ ਨਾਭੇ ਦਾ ਪ੍ਰਸ਼ਾਸਨ ਅਤੇ ਬਹੁਤ ਵਧੀਆ ਕੰਮ ਕਰ ਰਿਹਾ। ਸਾਡੇ ਪਿੰਡ ਤੋਂ ਸ਼ੁਰੂਆਤ ਹੋਈ ਆ, ਅਸੀਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਕਿਸਮਤ ਵਾਲੇ ਸਮਝਦੇ ਹਾਂ। ਜਿਹੜੀਆਂ ਮੁਸ਼ਕਲਾਂ ਨੇ ਉਹ ਪਿੰਡ ਵਾਲਿਆਂ ਦੀਆਂ ਉਹ ਹੱਲ ਹੋਣਗੀਆਂ। ਬਾਕੀ ਸਾਰੇ ਪਿੰਡ ਨੇ ਜਿਹੜੇ ਉਹਨਾਂ 'ਚ ਪ੍ਰੋਬਲਮ ਹੈਗੀ ਆ ਇਹ ਅਤੇ ਉਹਨਾਂ ਦੀ ਪ੍ਰੋਪਰਟੀ ਉਹਨਾਂ ਦੇ ਨਾਂ ਹੋਏ, ਬਹੁਤ ਜ਼ਿਆਦਾ ਜ਼ਰੂਰੀ ਸੀ ਇਹ ਕੰਮ।
ਅੱਜ ਵਿਧਾਨ ਸਭਾ ਨਾਭਾ ਦੇ ਪਿੰਡ ਅਚਲ ਦੇ ਵਿੱਚ ਮੈਂ ਪਹੁੰਚਿਆ। ਮੇਰੇ ਨਾਲ ਤਹਿਸੀਲਦਾਰ ਸਾਹਿਬ ਸੁਖਵਿੰਦਰ ਟਿਵਾਣਾ ਸਾਹਿਬ, ਇਹਨਾਂ ਦੀ ਸਾਰੀ ਟੀਮ ਪਹੁੰਚੀ ਹੈ ਔਰ ਜ਼ਿਲ੍ਹਾ ਪਟਿਆਲੇ ਦੇ ਵਿੱਚ ਅੱਜ ਵਿਧਾਨ ਸਭਾ ਨਾਭਾ ਦਾ ਪਹਿਲਾ ਪਿੰਡ ਹੈ ਜੀ ਅਚਲ, ਜਿੱਥੇ ਸ਼ੁਰੂਆਤ ਹੋ ਰਹੀ ਹੈ ਜੀ ਮੇਰਾ ਘਰ ਮੇਰੇ ਨਾਮ। ਲਾਲ ਡੋਰੇ ਤੋਂ ਅੰਦਰ ਜਿੰਨੇ ਮਕਾਨ ਨੇ ਸਾਰੇ, ਤਾਂ ਡਰੋਨ ਦੇ ਜ਼ਰੀਏ ਉਹ ਸਾਰਾ ਮੈਪਿੰਗ ਹੋਏਗੀ, ਉੱਪਰੋਂ ਫੋਟੋਆਂ ਲਈਆਂ ਜਾਣਗੀਆਂ, ਪੂਰੇ ਦਾ ਪੂਰਾ ਨਕਸ਼ਾ ਇੱਕ ਤਿਆਰ ਹੋ ਜਾਣਾ ਸਾਰਾ, ਜਿਹਦੇ ਬਿਹਾਫ ਤੇ ਅੱਗੇ ਸਾਰੀ ਉਹਦੀ ਰਿਪੋਰਟ ਕਾਰਡ ਬਣੇਗੀ ਤੇ ਜਿਹੜੇ ਜਿਹੜੇ ਇੱਥੋਂ ਦੇ ਵਸਿੰਦੇ ਨੇ, ਜਿਹੜੇ ਰਿਹਾਇਸ਼ ਜਿਨ੍ਹਾਂ ਦੀ ਇੱਥੇ ਹੈ, ਤੇ ਉਹਨਾਂ ਨੂੰ ਪ੍ਰੋਪਰ ਪਤਾ ਲੱਗ ਜਾਣਾ ਵੀ ਸਾਡੇ ਕੋਲ ਕਿੰਨੀ ਜਗ੍ਹਾ ਹੈ, ਕੀ ਸਾਡੀ ਡਾਇਰੈਕਸ਼ਨ ਹੈ, ਔਰ ਉਹਨਾਂ ਦੀ ਮਾਲਕੀ ਹੋ ਜੂਗੀ। ਉਹਨਾਂ ਨੇ ਕੋਈ ਬੈਂਕ ਤੋਂ ਲੋਨ ਲੈਣਾ, ਅੱਗੇ ਘਰ ਵੇਚਣਾ ਸਾਰਾ। ਇਹ ਸਾਡੇ ਭਗਵੰਤ ਮਾਨ ਸਾਹਿਬ ਹੋਰਾਂ ਦੀ ਬਹੁਤ ਵੱਡੀ ਸੋਚ ਜਿਹੜੀ ਹੈ, ਉਹਦੇ ਜ਼ਰੀਏ ਮੁਹਿੰਮ ਦੀ ਸ਼ੁਰੂਆਤ ਹੋ ਰਹੀ ਹੈ ਜੀ ਮੇਰਾ ਘਰ ਮੇਰੇ ਨਾਮ। ਅੱਗੇ ਬਹੁਤ ਸਾਰੇ ਡਿਸਪਿਊਟ ਨੇ ਕੋਰਟਾਂ ਦੇ ਵਿੱਚ, ਥਾਣਿਆਂ ਦੇ ਵਿੱਚ, ਬਹੁਤ ਸਾਰੇ ਲੜਾਈ ਝਗੜੇ ਹੁੰਦੇ ਆ, ਉਹ ਸਾਰਿਆਂ ਤੋਂ ਨਿਜਾਤ ਮਿਲੂਗੀ। ਔਰ ਇਹ ਸ਼ੁਰੂਆਤ ਅੱਜ ਅਚਲ ਪਿੰਡ ਵਿਧਾਨ ਸਭਾ ਨਾਭਾ ਜ਼ਿਲ੍ਹਾ ਪਟਿਆਲਾ ਦੇ ਵਿੱਚ ਪਹਿਲਾ ਪਿੰਡ ਆ ਜਿੱਥੋਂ ਇਹ ਸ਼ੁਰੂਆਤ ਹੋ ਰਹੀ ਹੈ। ਸੋ ਮੈਂ ਸਭ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ।
ਕਿੰਨਾ ਕੁ ਬੈਨੀਫਿਟ ਮਿਲੂਗਾ ਇਸ ਚੀਜ਼ ਦਾ?
ਬੈਨੀਫਿਟ ਬਹੁਤ ਹੈ ਜੀ, ਬਹੁਤ ਬੈਨੀਫਿਟ ਆ। ਹਰੇਕ ਨੂੰ ਪ੍ਰੋਪਰ ਤਰੀਕੇ ਨਾਲ ਉਹਦੀ ਕਿੰਨੀ ਜਗ੍ਹਾ ਹੈ, ਕਿੱਥੇ ਨਕਸ਼ਾ ਹੈ, ਪ੍ਰੋਪਰ ਸਾਰੀ ਮੈਪਿੰਗ ਜਿਹੜੀ ਆ ਇੱਕ ਪ੍ਰਿੰਟ ਆਊਟ ਬਣ ਕੇ ਸਾਹਮਣੇ ਆ ਜਾਣਾ, ਜਿਹਦੇ ਵਿੱਚ ਆਮ ਕਰਕੇ ਕੀ ਹੁੰਦਾ ਵੀ ਮਿਣਤ ਮਣਾਈ ਦੇ ਚੱਕਰ ਦੇ ਵਿੱਚ ਬਹੁਤ ਸਾਰੀਆਂ ਡਿਸਪਿਊਟ ਹੁੰਦੇ ਆ ਜੀ ਕਿ ਮਿਣਤੀ ਸਹੀ ਨਹੀਂ ਹੈਗੀ ਜਾਂ ਮੇਰੀ ਕੰਧ ਇੱਥੇ ਬਣਦੀ, ਉਹਦੀ ਉੱਥੇ ਬਣਦੀ, ਪ੍ਰੋਪਰ ਤਰੀਕੇ ਨਾਲ। ਫਿਰ ਓਨਰਸ਼ਿਪ ਜਿਹੜੀ ਹੈ, ਸਭ ਤੋਂ ਵੱਡਾ ਜਿਹੜਾ ਕਿ ਇੱਥੇ 1947 ਤੋਂ ਜਦੋਂ ਵੰਡ ਹੋਈ ਹੈ ਦੇਸ਼ ਦੀ, ਬਹੁਤ ਸਾਰੇ ਲੋਕ ਇੱਥੋਂ ਆ ਕੇ ਵਸੇ ਨੇ, ਬਹੁਤ ਸਾਰੇ ਲੋਕ ਇੱਥੋਂ ਚਲੇ ਗਏ। ਜਿਹੜੇ ਲੋਕ ਇੱਥੇ ਹੁਣ ਬੈਠੇ ਨੇ, ਉਹਨਾਂ ਕੋਲੇ ਨਾ ਤਾਂ ਰਜਿਸਟਰੀ ਹੈ ਕੋਈ, ਨਾ ਕੋਈ ਹੋਰ ਕੋਈ ਉਹਨਾਂ ਕੋਲੇ ਪੇਪਰ ਹੈ ਉਸ ਚੀਜ਼ ਦਾ, ਤੇ ਉਹਨਾਂ ਨੂੰ ਮਾਲਕੀ ਹੱਕ ਜਿਹੜਾ ਉਹ ਮਿਲੇਗਾ। ਇਹ ਕੋਸ਼ਿਸ਼ ਹੈ ਸਾਡੀ ਔਰ ਇਸੇ ਕਰਕੇ ਮੁਹਿੰਮ ਜਿਹੜੀ ਹੈ ਮੇਰਾ ਘਰ ਮੇਰੇ ਨਾਮ, ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਪੰਜਾਬ, ਉਹਨਾਂ ਦੀ ਕੋਸ਼ਿਸ਼ ਸਦਕਾ ਅੱਜ ਇਹਦੀ ਸ਼ੁਰੂਆਤ ਜ਼ਿਲ੍ਹਾ ਪਟਿਆਲਾ ਦੇ ਵਿੱਚ ਹੋਈ ਹੈ।
ਲਾਲ ਲਕੀਰ ਨੂੰ ਲੈ ਕੇ ਵੀ ਕਾਫੀ ਲੜਾਈਆਂ ਹੁੰਦੀਆਂ ਸੀ, ਕਿਉਂਕਿ ਭਰੋਸਾ ਨਹੀਂ ਕਰਦੇ ਸੀ, ਡਰੋਨ ਨਾਲ ਤਾਂ ਸਾਰੀ ਫਿੱਟ ਹੋ ਜਾਣਾ ਵੀ ਕਿੱਥੇ ਗਲਤ ਆ, ਕਿੱਥੇ ਠੀਕ ਆ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਅੱਗੇ ਜਿੰਨੀ ਡਿਵੈਲਪਮੈਂਟ ਹੁੰਦੀ ਸੀ ਵੀ ਲਾਲ ਲਕੀਰ ਤੋਂ ਅੰਦਰ ਹੈ ਕਿ ਬਾਹਰ ਹੈ, ਜਾਂ ਪਿੰਡ ਦੀ ਆਪਾਂ ਦੇਖੀਏ ਵੀ ਅਸਲ ਦੇ ਵਿੱਚ ਇੱਕ ਡਾਟਾ ਵੀ ਸਰਕਾਰ ਕੋਲੇ ਆ ਜਾਣਾ, ਇੱਕ ਡਿਪਾਰਟਮੈਂਟ ਕੋਲੇ ਆ ਜਾਣਾ ਵੀ ਅੱਜ ਕਿੰਨੇ ਘਰ ਨੇ, ਅੱਜ ਤੋਂ 5 ਸਾਲਾਂ ਬਾਅਦ ਕਿੰਨੇ ਨੇ, 10 ਸਾਲਾਂ ਬਾਅਦ ਕਿੰਨੇ ਨੇ, ਉਹਦੀ ਜਿਹੜੀ ਹੈ ਗਿਣਤੀ ਕਰਨੀ ਜਾਂ ਉਹਨੂੰ ਮੋਨੀਟਰਿੰਗ ਕਰਨਾ ਬੜਾ ਸੌਖਾ ਹੋ ਜਾਏਗਾ। ਇਹ ਕਾਫੀ ਹੱਦ ਤੱਕ ਇਹਦਾ ਬੈਨੀਫਿਟ ਜਿਹੜਾ ਉਹ ਜਿਹੜੇ ਵਸਿੰਦੇ ਨੇ, ਜਿਹੜੇ ਰਹਿ ਰਹੇ ਨੇ, ਉਹਨਾਂ ਨੂੰ ਇਸ ਚੀਜ਼ ਦਾ ਮਿਲੇਗਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ, ਮਾਲਕਾਨਾ ਹੱਕ ਮਿਲੇਗਾ ਉਹਨਾਂ ਨੂੰ ਔਰ ਉਹ ਅੱਜ ਤੋਂ ਬਾਅਦ ਇਸ ਘਰ ਦੇ ਮਾਲਕ ਨੇ, ਆਫੀਸ਼ੀਅਲੀ ਤੌਰ ਤੇ, ਕਾਨੂੰਨੀ ਤੌਰ ਤੇ ਉਹਨਾਂ ਦਾ ਰਾਈਟ ਬਣ ਗਿਆ।
ਅਮਿਤ ਸ਼ਾਹ ਕਹਿ ਰਹੇ ਕਿ 30-35 ਸਾਲ ਹਜੇ ਦੇਸ਼ ਅੰਦਰ ਬੀਜੇਪੀ ਰਾਜ ਕਰੂਗੀ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ ਜੱਜ ਕਰਦੇ ਹੋ?
ਅਮਿਤ ਸ਼ਾਹ ਨੂੰ ਪੁੱਛੋ ਵੀ ਤੁਸੀਂ ਕਿੰਨੇ ਦੇਰ ਰਹਿਣਾ ਜੀ? ਬਿਮਾਰੀਆਂ ਉਹਨਾਂ ਨੂੰ ਲੱਗੀਆਂ ਨੇ ਜੀ, ਥਾਇਰਾਇਡ ਉਹਨਾਂ ਨੂੰ ਆ, ਬੀਪੀ ਉਹਨਾਂ ਨੂੰ ਆ, ਰੋਜ਼ ਦਵਾਈਆਂ ਖਾਂਦੇ ਨੇ ਜੀ। ਇੱਥੇ ਕਿਸੇ ਦੇ ਸਵਾਸਾਂ ਦਾ ਪਤਾ ਜੀ ਕਿੰਨੇ ਰਹਿਣੇ ਨੇ? ਅੱਗੇ ਵੀ ਕਹਿੰਦੇ ਸੀ ਪੰਜਾਬ 'ਚ 25 ਸਾਲ ਰਾਜ ਕਰਾਂਗੇ। ਇਹ ਓਵਰ ਕੌਨਫੀਡੈਂਸ ਆ ਸਾਰਾ ਕਿ 20-25 ਸਾਲ। ਇਹ ਲੋਕ ਨੇ ਜੀ, ਲੋਕ ਗੁਲਾਮ ਨੇ ਬੀਜੇਪੀ ਦੇ। ਲੋਕ ਕਿਉਂ ਕਿਸੇ ਚੀਜ਼ ਨੂੰ ਬਾਰ-ਬਾਰ ਮੌਕਾ ਦੇਣਗੇ ਅਗਰ ਉਹ ਬੰਦਾ ਕੰਮ ਨਹੀਂ ਕਰ ਰਿਹਾ ਜਾਂ ਉਹ ਸਰਕਾਰ ਕੰਮ ਨਹੀਂ ਕਰ ਰਹੀ ਜੀ? ਹੁਣ ਬਦਲ ਗਿਆ ਸੰਸਾਰ, ਬਦਲ ਰਿਹਾ ਦੇਸ਼, ਬਦਲ ਰਿਹਾ ਪੰਜਾਬ, ਬਦਲ ਰਿਹਾ, ਇਹ ਸਾਰਾ ਕੁਝ ਬਦਲ ਰਿਹਾ ਜੀ। ਲੋਕਾਂ ਦੀ ਮੈਂਟੈਲਿਟੀ, IT ਯੁੱਗ ਆ ਗਿਆ, ਪਤਾ ਲੱਗ ਗਿਆ ਦੁਨੀਆ ਦੇ ਵਿੱਚ ਇੱਕ ਘਟਨਾ ਹੁੰਦੀ ਹੈ, 2 ਮਿੰਟ 'ਚ ਸਾਰੇ ਦੁਨੀਆ ਨੂੰ ਪਤਾ ਲੱਗ ਜਾਂਦਾ ਜੀ। ਸੋ ਇਹ ਗੱਲਾਂ ਜਿਹੜੀਆਂ ਨੇ, ਇਹ ਕਰਨ ਦੀ ਬਜਾਏ ਬੀਜੇਪੀ, ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ, ਨਰਿੰਦਰ ਮੋਦੀ ਸਾਹਿਬ ਨੂੰ ਕਿ ਤੁਸੀਂ ਕੰਮ ਕਰੋ। ਮੈਨੂੰ ਪਤਾ ਲੱਗਿਆ ਕਿ ਐਮਪੀ ਦੇ ਵਿੱਚ ਇਹਨਾਂ ਨੇ ਨਵੇਂ ਸਕੂਲਾਂ ਦੀ ਇੱਕ ਪ੍ਰੋਵੀਜ਼ਨ ਰੱਖੀ ਹੈ ਜੀ ਕਿ ਨਵੇਂ ਸਕੂਲ ਜਿਹੜੇ ਆ ਬਣਾਏ ਜਾਣਗੇ। ਅੱਛੀ ਗੱਲ ਹੈ ਜੀ, ਬਣਾਓ ਸਕੂਲ, ਬਣਾਓ ਹਸਪਤਾਲ, ਬਣਾਓ ਸੜਕਾਂ, ਬਣਾਓ, ਲੋਕਾਂ ਲਈ ਕੰਮ ਕਰੋ, ਇਹੀ ਤਾਂ ਸਾਡਾ ਮਕਸਦ ਹੈ ਜੀ। ਅਰਵਿੰਦ ਕੇਜਰੀਵਾਲ ਸਾਹਿਬ ਅਕਸਰ ਇਹ ਗੱਲ ਕਹਿੰਦੇ ਆ ਕਿ ਜੇ ਕਿਤੇ ਪੁਰਾਣੀਆਂ ਪਾਰਟੀਆਂ ਸਹੀ ਕੰਮ ਕਰਦੀਆਂ, ਸ਼ਾਇਦ ਸਾਨੂੰ ਪਾਰਟੀ ਬਣਾਉਣ ਦੀ ਲੋੜ ਨਾ ਪੈਂਦੀ। ਇਹ ਕੰਮ ਤੇ ਧਿਆਨ ਦੇਣ, ਇਹ ਗੱਲਾਂ ਬਾਤਾਂ ਨਾਲ ਕੁਝ ਨਹੀਂ ਹੈ। ਤੁਸੀਂ ਦੇਸ਼ ਦੇ ਉੱਪਰ ਤੁਹਾਡੀ ਸਰਕਾਰ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਨੇ ਔਰ ਤੁਸੀਂ ਗ੍ਰਹਿ ਮੰਤਰੀ ਹੋ ਪੂਰੇ ਦੇਸ਼ ਦੇ। ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਲੋਕਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨਾ, ਬੇਰੁਜ਼ਗਾਰੀ ਖਤਮ ਕਰਨੀ, ਜੌਬਾਂ ਕ੍ਰੀਏਟ ਕਰਨੀਆਂ ਔਰ ਨਵੀਂ ਨਵੀਂ ਡਿਵੈਲਪਮੈਂਟ ਜਿਹੜੀ ਹੈ ਦੁਨੀਆ ਦੇ ਕੱਦ ਦੇ ਬਣਨ ਵਾਸਤੇ ਉਸ ਲੈਵਲ ਦੇ IQ ਨਾਲ ਕੰਮ ਕਰੋ, ਤੁਸੀਂ ਇਹ ਬਿਆਨਬਾਜ਼ੀ ਤੋਂ ਪਰਹੇਜ਼ ਕਰੋ।
SYL ਅੱਜ ਮੀਟਿੰਗ ਆ SYL ਦੀ, CM Khattar ਵੀ ਨੇ ਤੇ ਭਗਵੰਤ ਮਾਨ ਵੀ ਨੇ, ਤੁਸੀਂ ਕਿਵੇਂ ਦੇਖਦੇ ਹੋ? ਖੱਟੜ ਸਾਹਿਬ ਤਾਂ ਕਹਿ ਰਹੇ ਨੇ ਕਿ ਨਹਿਰ ਅੱਜ ਬਣਾ ਲੈਂਦੇ ਆ ਤੇ ਪਾਣੀ ਦੀ ਗੱਲ ਫੇਰ ਕਰ ਲਾਂਗੇ, ਤੁਸੀਂ ਉਹਨਾਂ ਦੇ ਬਿਆਨ ਨੂੰ ਕਿਵੇਂ?
ਦੇਖੋ, ਕਾਨੂੰਨੀ ਤੌਰ ਤੇ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਨੇ ਵੀ ਗੱਲ ਕਹੀ ਹੈ ਕਿ ਅਸੀਂ ਕਾਨੂੰਨੀ ਤੌਰ ਤੇ ਸਾਰੇ ਦਸਤਾਵੇਜ਼ ਲੈ ਕੇ ਜਾਵਾਂਗੇ ਔਰ ਪ੍ਰੋਪਰ ਡਿਟੇਲ 'ਚ ਗੱਲ ਕਰਾਂਗੇ। ਅੱਗੇ ਕੀ ਹੁੰਦਾ ਸੀ, ਪੁਰਾਣੀਆਂ ਸਰਕਾਰਾਂ ਗੱਲ ਕੋਈ ਨਹੀਂ ਸੀ ਕਰਦੇ, ਸਿਰਫ ਬਿਆਨਬਾਜ਼ੀ ਤੱਕ ਸੀਮਿਤ ਸੀ SYL। ਪਰ ਸਾਡੇ ਮੁੱਖ ਮੰਤਰੀ ਸਾਹਿਬ ਪੂਰਾ ਪੇਪਰ ਵਰਕ ਕਰਕੇ ਜਾ ਰਹੇ ਔਰ ਪੂਰੀ ਗੰਭੀਰਤਾ ਨਾਲ ਰਿਪੇਰੀਅਨ ਐਕਟ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ, ਜੋ ਸਾਡੀ ਸਟੇਟ ਦਾ ਹੱਕ ਬਣਦਾ ਉਹਦੇ ਮੁਤਾਬਕ ਗੱਲ ਕਰਨਗੇ ਔਰ ਮੈਂ ਉਮੀਦ ਕਰਦਾ ਕਿ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲੇਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਬੀਜੇਪੀ ਕਹਿ ਰਹੀ ਅਸੀਂ ਬਹੁਤ ਮਜ਼ਬੂਤ ਹੋ ਰਹੇ ਪੰਜਾਬ 'ਚ, ਜਿਵੇਂ ਕੈਪਟਨ ਚਲੇ ਗਏ, ਹੋਰ ਵੀ ਕਾਫੀ ਸੰਪਰਕ 'ਚ ਨੇ।
ਮੈਨੂੰ ਪਰਸੋਂ ਕਿਸੇ ਬੀਜੇਪੀ ਦੇ ਕਿਸੇ ਮੇਰਾ ਜਾਣਕਾਰ ਸੀ, ਮੈਨੂੰ ਫੋਨ ਆਇਆ, ਕਹਿੰਦੇ ਮਾਨ ਸਾਹਿਬ ਅਪਸੈਟ ਬਹੁਤ ਆ। ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਜਿੱਦਣ ਦਾ ਕੈਪਟਨ ਅਮਰਿੰਦਰ ਸਿੰਘ ਆਇਆ ਪਾਰਟੀ 'ਚ, ਬੀਜੇਪੀ 'ਚ, ਵੀ ਸਾਡੀ ਵੈਲਿਊ ਘਟ ਗਈ, ਇਹਨਾਂ ਦੇ ਚਾਰ ਪੰਜਾਂ ਨੂੰ ਵਾਈ ਸਿਕਿਉਰਿਟੀ ਦੇਤੀ ਜੀ, ਜ਼ੈਡ ਸਿਕਿਉਰਿਟੀ ਦੇਤੀ ਹੈ, ਅਸੀਂ ਪੁਰਾਣੇ ਵਰਕਰਾਂ ਕੰਮ ਕਰ ਰਹੇ ਹਾਂ, ਵੀ ਸਾਡਾ ਤਾਂ ਮਨ ਅੱਕ ਗਿਆ ਬੀਜੇਪੀ ਤੋਂ। ਉਹੀ ਚੱਲੇ ਹੋਏ ਲੋਕ, ਉਹੀ ਲੋਕ ਜਿਨ੍ਹਾਂ ਨੇ ਭ੍ਰਿਸ਼ਟਾਚਾਰ ਕੀਤਾ, ਉਹੀ ਲੋਕ ਜਿਨ੍ਹਾਂ ਦੋ ਦੋ ਵਾਰ ਮੁੱਖ ਮੰਤਰੀ ਬਣਾਇਆ, ਉਹੀ ਲੋਕ ਜਿਨ੍ਹਾਂ ਤੇ ਭ੍ਰਿਸ਼ਟਾਚਾਰ ਦੇ ਐਲੀਗੇਸ਼ਨ ਲੱਗਦੇ ਆ, ਹੁਣ ਨਵਾਂ ਕੀ ਕਰਨਗੇ ਜੀ ਪੰਜਾਬ 'ਚੋਂ? ਇਹ ਬੀਜੇਪੀ ਸਿਰਫ ਇੱਕ ਬਿਆਨਬਾਜ਼ੀ ਤੱਕ ਸੀਮਿਤ ਹੈ। ਜਦੋਂ ਇਹਨਾਂ ਕੋਲੇ ਮੌਕਾ ਸੀ, ਅਕਾਲੀ ਦਲ ਨਾਲ 10 ਸਾਲ ਸਰਕਾਰ ਚਲਾਈ ਹੈ, ਉਦੋਂ ਕੁਝ ਨਹੀਂ ਕੀਤਾ। ਹੁਣ ਇਹਨਾਂ ਕੋਲੇ ਦੇਸ਼ ਦੇ ਵਿੱਚ ਸਰਕਾਰ ਆ ਤਾਂ ਹੁਣ ਇਹ ਕੁਝ ਨਹੀਂ ਕਰਦੇ, ਬੀਜੇਪੀ ਕੁਝ ਨਹੀਂ ਕਰਦੀ। ਅੱਜ ਗੁਜਰਾਤ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਦੀ ਇੰਨੀ ਚੜ੍ਹਤ ਹੈ, ਗੁਜਰਾਤ ਦਾ ਬੱਚਾ ਬੱਚਾ ਬਦਲਾਅ ਚਾਹੁੰਦਾ ਜੀ। ਉਹਦੇ ਡਰ ਕਰਕੇ ਹੁਣ ਇਹ ਸਿਰਫ ਬਿਆਨਬਾਜ਼ੀ ਦੇਣ ਤੱਕ ਸੀਮਿਤ ਹੋ ਗਏ ਵੀ ਦੇਖੋ ਜੀ ਸਾਡੀ ਤਾਂ ਚੜ੍ਹਾਈ ਬੜੀ ਹੈ, ਅਸੀਂ ਤਾਂ 35 ਸਾਲ ਰਾਜ ਕਰਾਂਗੇ, ਅਸੀਂ ਐਂ ਕਰਾਂਗੇ। ਇਹ ਸਭ ਬੁਖਲਾਹਟ ਹੈ ਜੀ, ਬੁਖਲਾਹਟ ਹੈ। ਸੱਚਾਈ ਇਹ ਹੈ ਕਿ ਆਮ ਪਾਰਟੀ ਚੜ੍ਹੀ ਆਉਂਦੀ ਹੈ, ਅਰਵਿੰਦ ਕੇਜਰੀਵਾਲ ਛਾਏ ਪਏ ਨੇ। ਪੂਰੇ ਦੇਸ਼ ਦੇ ਵਿੱਚ ਸਿਹਤ ਤੇ ਸਿੱਖਿਆ ਦੀ ਗੱਲ ਹੋਣ ਲੱਗੀ, ਪੂਰੇ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੀ ਗੱਲ ਹੋਣ ਲੱਗੀ, ਪੂਰੇ ਦੇਸ਼ ਦੇ ਵਿੱਚ ਜਿਹੜੀ ਹੈ ਐਜੂਕੇਸ਼ਨ ਦਾ IQ ਅੰਤਰਰਾਸ਼ਟਰੀ ਪੱਧਰ ਦਾ ਹੋਣ ਲੱਗ ਗਿਆ। ਹੁਣ ਇੱਕ ਲਿਸਟ ਆਈ ਹੈ ਜੀ 10 ਸਕੂਲਾਂ ਦੀ, ਜਿਹੜੇ ਟੌਪ ਸਕੂਲ ਨੇ ਦੇਸ਼ ਦੇ, ਉਹਦੇ ਵਿੱਚੋਂ ਇਕੱਲੇ Delhi ਦੇ 5 ਸਕੂਲ ਨੇ ਜੀ। ਬਾਕੀ ਸਕੂਲਾਂ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਨਾ ਜੀ। ਸੋ ਕੰਮ ਦੀ ਗੱਲ ਕਰੀਏ, ਕੰਮ ਦੀ ਰਾਜਨੀਤੀ ਦੀ ਗੱਲ ਕਰੀਏ ਤੇ ਅਸੀਂ ਉਹ ਗੱਲ ਕਰ ਰਹੇ ਹਾਂ। ਬੀਜੇਪੀ ਓਵਰ ਕੌਨਫੀਡੈਂਸ ਦੇ ਵਿੱਚ ਜ਼ਰੀਏ ਕਹਿਣਾ ਚਾਹੁੰਦਾ, ਇਹ ਸਾਰੇ ਸਮਝਦੇ ਵੀ ਆ, ਉਹਨਾਂ ਨੂੰ ਮਹਿਸੂਸ ਵੀ ਕਰਦੇ ਆ। ਨਰਿੰਦਰ ਮੋਦੀ ਸਾਹਿਬ ਦਾ ਪੀਕ ਟਾਈਮ ਨਿਕਲ ਗਿਆ ਜੀ। ਨਰਿੰਦਰ ਮੋਦੀ ਸਾਹਿਬ ਇਸ ਤੋਂ ਉੱਪਰ ਹੁਣ ਪ੍ਰਧਾਨ ਮੰਤਰੀ ਤੋਂ ਉੱਪਰ ਹੋਰ ਕੋਈ ਅਹੁਦਾ ਹੁੰਦਾ ਜੀ? ਹਾਂਜੀ, ਦੱਸੋ ਜੇ ਕੋਈ ਹੁੰਦਾ ਜੀ। ਉਹ ਤਾਂ ਹੁਣ ਹੈ ਹੀ ਨਹੀਂ ਕੋਈ ਜੀ। ਪ੍ਰਧਾਨ ਮੰਤਰੀ ਸੀਗੇ, ਬਣ ਗਏ ਉਹ ਵੀ। ਇਹਨਾਂ ਨੂੰ ਐ ਸਮਝ ਲਓ ਵੀ 8ਵਾਂ ਸਾਲ ਜਾ ਰਿਹਾ, ਰਹਿ ਗਏ ਡੇਢ ਦੋ ਸਾਲ ਰਹਿ ਗਏ, ਡੇਢ ਸਾਲ ਰਹਿ ਗਏ ਜੀ, ਨਵੀਂ ਇਲੈਕਸ਼ਨ ਹੋਣ ਵਾਲੀ ਹੈ। ਇਸ ਤੋਂ ਵੱਡਾ ਮੌਕਾ ਮੋਦੀ ਸਾਹਿਬ ਨੂੰ ਨਹੀਂ ਮਿਲ ਸਕਦਾ, ਬੀਜੇਪੀ ਨੂੰ ਨਹੀਂ ਮਿਲ ਸਕਦਾ। ਜੇ ਏਡੇ ਵੱਡੇ ਮੌਕੇ ਦੇ ਵਿੱਚ 10 ਸਾਲਾਂ ਦੇ ਵਿੱਚ ਮੋਦੀ ਸਾਹਿਬ ਪੂਰੇ ਦੇਸ਼ ਦੇ ਵਿੱਚ ਕੁਝ ਵੀ ਰੋਲ ਮਾਡਲ ਨਹੀਂ ਬਣਾ ਸਕੇ। ਕਿੱਥੇ ਹੈ ਗੁਜਰਾਤ ਮਾਡਲ ਜੀ? ਗੁਜਰਾਤ ਦੇ ਵੀ ਸਾਡੀਆਂ ਟੀਮਾਂ ਘੁੰਮ ਰਹੀਆਂ ਨੇ, ਸਰਵੇ ਆ ਰਿਹਾ, ਕੋਈ ਹੈ ਨਹੀਂ ਡਿਵੈਲਪਮੈਂਟ। ਜਿਹੜਾ ਗੁਜਰਾਤ ਦਾ ਕਹਿੰਦੇ ਸੀ ਨਾ ਮਾਡਲ, ਅੱਜ ਗੁਜਰਾਤ ਮਾਡਲ ਨੂੰ ਲੋਕ ਭੁੱਲ ਗਏ। Delhi ਦਾ ਮਾਡਲ, ਪੰਜਾਬ ਦਾ ਮਾਡਲ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਕੰਮਾਂ ਦੀ ਚਰਚਾ ਹੋ ਰਹੀ ਹੈ ਉੱਥੇ, ਅਰਵਿੰਦ ਕੇਜਰੀਵਾਲ ਸਾਹਿਬ ਦੇ ਕੰਮਾਂ ਦੀ ਚਰਚਾ ਹੋ ਰਹੀ ਹੈ, ਉਹਦੀ ਚਰਚਾ ਹੋ ਰਹੀ ਹੈ ਜੀ। ਤੇ ਆਮ ਆਦਮੀ ਪਾਰਟੀ ਕੰਮ 'ਚ ਵਿਸ਼ਵਾਸ ਕਰਦੀ ਹੈ, ਆਮ ਆਦਮੀ ਪਾਰਟੀ ਲੋਕਾਂ ਦੇ ਦਿਲ ਜਿੱਤਣ ਦੇ ਵਿੱਚ ਵਿਸ਼ਵਾਸ ਕਰਦੀ ਹੈ ਔਰ ਆਮ ਆਦਮੀ ਪਾਰਟੀ 130 ਕਰੋੜ ਲੋਕਾਂ ਲਈ ਸੁਚੇਤ ਹੈ। ਬੀਜੇਪੀ ਜਿਹੜੀ ਹੈ ਸਿਰਫ ਆਪਣਾ ਢਿੱਡ ਭਰਨ ਤੱਕ ਸੀਮਿਤ ਹੈ, ਆਪਣਿਆਂ ਨੂੰ ਅਡਾਨੀਆਂ ਅੰਬਾਨੀਆਂ ਨੂੰ ਜਿਹੜਾ ਜੀ ਅਰਬਾਂ ਖਰਬਾਂ ਪਤੀ ਬਣਾ ਕੇ ਦੁਨੀਆ ਦੇ ਤੀਜੇ ਨੰਬਰ ਦਾ ਅਮੀਰ ਆਦਮੀ ਬਣਾ ਦੇਣਾ, ਔਰ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਉਹਦੇ ਕੋਲੇ ਉਹ ਰੋਟੀ ਲਈ ਮੁਹਤਾਜ ਹੈ ਜੀ, ਉਹਦੇ ਕੋਲੇ ਦਿਹਾੜੀ ਤੱਕ ਲਈ ਵੀ ਉਹਦੇ ਕੋਲ ਇਹਨਾਂ ਕੋਲ ਕੋਈ ਪ੍ਰੋਵੀਜ਼ਨ ਹੈ ਨਹੀਂ। ਸੋ ਇਹ ਸਭ ਗੱਲਾਂ ਵਾਲੇ ਨੇ। ਪਰਮਾਤਮਾ ਕਿਰਪਾ ਕਰੇ ਕਿ ਆਮ ਪਾਰਟੀ ਜਿਸ ਤਰੀਕੇ ਨਾਲ ਕੰਮ ਕਰ ਰਹੀ ਹੈ ਔਰ ਪੂਰੇ ਦੇਸ਼ ਦੇ ਵਿੱਚ ਆਮ ਪਾਰਟੀ ਸਰਕਾਰ ਬਣੇਗੀ ਔਰ 2024 ਦੇ ਵਿੱਚ ਅਰਵਿੰਦ ਕੇਜਰੀਵਾਲ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਪਰਮਾਤਮਾ ਕਿਰਪਾ ਕਰੇ ਹੋਣਗੇ।